ਫਿਲਮੀ ਜਗਤ ਤੋਂ ਇਸ ਵਕਤ ਦੀ ਵੱਡੀ ਤੇ ਦਰਦਨਾਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਸਵਿੰਦਰ ਭੱਲਾ ਅਦਾਕਾਰ ਜਿਹੜੇ ਨੇ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਕਾਫੀ ਦਿਨਾਂ ਤੋਂ ਉਹ ਬਿਮਾਰ ਚੱਲ ਰਹੇ ਸੀ। ਉਹਨਾਂ ਦੇ ਸੱਜਣਤਾਈ ਦੇ ਵਿੱਚੋਂ ਨੇੜਲੇ ਸਾਕ ਸੰਬੰਧੀ ਜਿਹੜੇ ਨੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀਆਂ ਮੀਡੀਆ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਹਸਪਤਾਲ ਦੇ ਵਿੱਚ ਜੇਰੇ ਇਲਾਜ ਸਨ ਤੇ ਇਸ ਵਕਤ ਉਹਨਾਂ ਦੇ ਦੇਹਾਂਤ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਪੂਰੇ ਫਿਲਮੀ ਜਗਤ ਦੇ ਲਈ, ਪੂਰੇ ਪੰਜਾਬੀਆਂ ਦੇ ਲਈ ਇੱਕ ਬੜਾ ਵੱਡਾ ਘਾਟਾ ਇਸ ਨੂੰ ਮੰਨਿਆ ਜਾ ਰਿਹਾ, ਕਿਉਂਕਿ ਲੋਕਾਂ ਨੂੰ ਹਸਾਉਣ ਵਾਲੇ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਹਾਸਿਆਂ ਦੀ ਜਿਹੜੀ ਕਹਿ ਲਈਏ ਕਿ ਲੜੀ ਲਾਉਣ ਵਾਲੇ ਜਸਵਿੰਦਰ ਭੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਜਦੋਂ ਪੰਜਾਬੀ ਫਿਲਮ ਜਗਤ ਦੀ ਕਦੇ ਵੀ ਗੱਲ ਹੁੰਦੀ ਹੈ ਤਾਂ ਜਸਵਿੰਦਰ ਭੱਲਾ ਹੋਰਾਂ ਦਾ ਨਾਮ ਆਪ ਮੁਹਾਰੇ ਬੁੱਲ੍ਹਾਂ ਦੇ ਉੱਪਰ ਆ ਜਾਂਦਾ ਹੈ, ਪਰ ਇਸ ਫਾਨੀ ਸੰਸਾਰ ਨੂੰ ਉਹਨਾਂ ਦਾ ਇਸ ਤਰੀਕੇ ਅਚਨਚੇਤ ਅਲਵਿਦਾ ਆਖ ਜਾਣਾ ਆਪਣੇ ਆਪ ਦੇ ਵਿੱਚ ਇੱਕ ਬੜੀ ਸ਼ੌਕਿੰਗ ਖਬਰ ਹੈ, ਬੜੀ ਇੱਕ ਹੈਰਾਨਕੁਨ ਖਬਰ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਪਹਿਲਾਂ ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਹੋਇਆ ਜਾਂਦਾ ਸੀ, ਵੱਖ-ਵੱਖ ਤਰੀਕੇ ਦੀਆਂ ਵੀਡੀਓਜ਼, ਰੀਲਸ ਜਿਹੜੀਆਂ ਉਹਨਾਂ ਦੇ ਵੱਲੋਂ ਅਪਡੇਟ ਕੀਤੀਆਂ ਜਾਂਦੀਆਂ ਸੀ, ਉਸ ਤੋਂ ਲੱਗਦਾ ਨਹੀਂ ਸੀ ਕਿ ਇਸ ਤਰੀਕੇ ਦੇ ਨਾਲ ਅਚਨਚੇਤ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਣਗੇ। ਪਰ ਪੂਰੀ ਦੁਨੀਆ ਦੇ ਵਿੱਚ ਬੈਠੇ ਪੰਜਾਬੀ, ਪੂਰੀ ਦੁਨੀਆ ਦੇ ਵਿੱਚ ਫਿਲਮੀ ਜਗਤ ਨੂੰ ਪਿਆਰ ਕਰਨ ਵਾਲੇ, ਇਸ ਅਦਾਕਾਰ ਨੂੰ ਪਿਆਰ ਕਰਨ ਵਾਲੇ ਲੋਕ ਇਸ ਵਕਤ ਸਦਮੇ ਦੇ ਵਿੱਚ ਨੇ। ਪੰਜਾਬੀ ਫਿਲਮੀ ਅਦਾਕਾਰਾਂ ਦੇ ਵੱਲੋਂ ਜਿੱਥੇ ਹੈਰਾਨ ਹੋਇਆ ਜਾ ਰਿਹਾ, ਉੱਥੇ ਹੀ ਇਸ ਵਕਤ ਜਸਵਿੰਦਰ ਭੱਲਾ ਹੋਰਾਂ ਦੀ ਅਚਨਚੇਤ ਹੋਈ ਮੌਤ ਤੋਂ ਬਾਅਦ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ।